ਸਤਿ ਸ੍ਰੀ ਅਕਾਲ ਜੀ, ਮੈਂ ਅਨਮੋਲਦੀਪ ਸਿੰਘ ਕੋਟਕਪੂਰਾ। ਸੋ ਅਸੀਂ ਅੱਜ ਗੱਲ ਕਰਨ ਜਾਵਾਂਗੇ ਜੋ ਦਿੱਲੀ ਸਾਡਾ ਅੰਦੋਲਨ ਚੱਲ ਰਿਹਾ ਕਿਸਾਨ ਵੀਰਾਂ ਦਾ, ਉਹਦੇ ਸਬੰਧ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ। ਸਾਡੇ ਕੁਛ ਕੁ ਵੀਰ ਦਿੱਲੀ ਅੰਦੋਲਨ ਤੋਂ ਬੈਠ ਕੇ ਉੱਥੋਂ ਸਹਿਯੋਗ ਦੇ ਕੇ ਪਹੁੰਚੇ ਆ, ਤਾਂ ਅਸੀਂ ਅੱਜ ਉਹਨਾਂ ਵੀਰਾਂ ਦੇ ਰੂਬਰੂ ਹੋਣ ਜਾਵਾਂਗੇ। ਸੋ ਅਸੀਂ ਉਹਨਾਂ ਵੀਰਾਂ ਦੇ ਰੂਬਰੂ ਹੁੰਨੇ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਅੱਜ ਕਿ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਉਹ ਕਿਸ ਤਰ੍ਹਾਂ ਨਾਲ ਚੱਲ ਰਿਹਾ, ਕਿੰਨੇ ਕਿਸਾਨ ਵੀਰ ਉੱਥੇ ਪਹੁੰਚ ਚੁੱਕੇ ਆ। ਸੋ ਅਸੀਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਵੀਰ ਜੀ, ਤੁਸੀਂ ਦਿੱਲੀ ਜਾ ਕੇ ਆਏ ਆ, ਕਿਸਾਨ ਵੀਰਾਂ ਦਾ ਅੰਦੋਲਨ ਦੇ ਵਿੱਚ ਯੋਗਦਾਨ ਦਿੱਤਾ, ਤਾਂ ਪਲੀਜ਼ ਸਾਨੂੰ ਕੈਮਰਾਮੈਨ ਦੇ ਨਾਲ ਗੱਲ ਕਰਾਂਗੇ ਅਸੀਂ ਅੱਜ ਕਿ ਕਿਸਾਨ ਵੀਰ ਜਿਹੜੇ ਉੱਥੇ ਬੈਠੇ ਹੋਏ ਆ, ਕਿੰਨੇ ਗਿਣਤੀ ਦੇ ਵਿੱਚ ਕਿਸਾਨ ਉੱਥੇ ਬੈਠੇ ਹੋਏ ਆ?
ਅਹ, ਅਹ, ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਪਿਛਲੇ ਚਾਰ ਜੂਨ ਤੋਂ, ਅੱਜ ਅ, ਦਿੱਲੀ ਦੇ ਲਗਭਗ ਚਾਰ ਤੋਂ ਪੰਜ ਜਿਹੜੇ ਬਾਰਡਰ ਸੀਲ ਕੀਤੇ ਹੋਏ ਹੈਗੇ। ਦਿੱਲੀ ਨੂੰ ਸਾਬਣਦਾਨੀ ਬਣਾ ਕੇ ਰੱਖਤਾ ਕਿਸਾਨ ਜਥੇਬੰਦੀਆਂ ਨੇ ਤੇ ਲੋਕਾਂ ਦੀ ਗਿਣਤੀ ਉੱਥੇ ਤੇ ਆਪਾਂ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਹਰ ਰੋਜ਼ ਦਸ ਹਜ਼ਾਰ ਦੇ ਕਰੀਬ, ਪੰਦਰਾਂ ਹਜ਼ਾਰ ਦੇ ਕਰੀਬ ਵੱਖ-ਵੱਖ ਸਟੇਟਾਂ ਦੇ ਜਿਹੜੇ ਲੋਕ ਉੱਥੇ ਪਹੁੰਚਦੇ ਆ। ਲੋਕਾਂ ਦੀ ਕੋਈ ਗਿਣਤੀ ਨਹੀਂ, ਲੋਕ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਉੱਥੇ ਬੈਠੇ ਹੋਏ।
ਜੋ ਕਿਸਾਨ ਵੀਰ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਆ, ਕੀ ਸਰਕਾਰਾਂ ਉਸ ਮੰਗਾਂ ਨੂੰ ਮੰਨਣ ਦੇ ਸਬੰਧ ਵਿੱਚ ਹੈ ਕਿ ਨਹੀਂ ਹੈ ਜੀ? ਤੁਸੀਂ ਦੱਸੋ ਇਹਦੇ ਬਾਰੇ।
ਪਹਿਲੀ ਗੱਲ ਜੀ, ਜਿਹੜੀ ਮੋਦੀ ਸਰਕਾਰ ਆ ਹਨਾ, ਉਹ ਕਹਿੰਦੀ ਸੀ ਕਿ ਕਿ ਅਸੀਂ ਜੋ ਕਾਨੂੰਨ ਲੈ ਲਈਏ ਉਹਦੇ ਤੋਂ ਪਿੱਛੇ ਨਹੀਂ ਹਟਦੇ, ਪਰ ਜਦੋਂ ਲੋਕਾਂ ਦਾ ਸੰਘਰਸ਼ ਵਧਿਆ, ਲੋਕਾਂ ਦਾ ਰੋਹ ਵਧਿਆ, ਲੋਕਾਂ ਨੇ ਜਾ ਕੇ ਦਿੱਲੀ ਘੇਰੀ, ਤਾਂ ਉਹੀ ਮੋਦੀ ਤੇ ਅਮਿਤ ਸ਼ਾਹ ਅੱਜ ਇਸ ਗੱਲ ਤੇ ਲੱਗੇ ਹੋਏ ਆ ਕਿ ਅਸੀਂ ਆ ਜਿਹੜੀਆਂ ਉਹ ਸੋਧਾਂ ਕਰ ਦਿੰਦੇ ਆ। ਪਰ ਕਿਸਾਨ ਜਥੇਬੰਦੀਆਂ ਦਾ ਇਹ ਮੰਨਣਾ ਕਿ ਜਿਹੜੇ ਖੇਤੀ ਕਾਨੂੰਨ ਆ ਇਹ ਕਿਸਾਨਾਂ ਦੀ ਤੇ ਹੋਰ ਜਿਹੜੇ ਤਬਕੇ ਆ ਉਹਨਾਂ ਦੀ ਮੌਤ ਦੇ ਵਾਰੰਟ ਆ, ਤੇ ਮੌਤ ਦੇ ਵਾਰੰਟ ਕਦੇ ਸੋਧੇ ਨਹੀਂ ਜਾਂਦੇ ਹੁੰਦੇ। ਮੌਤ ਦੇ ਵਾਰੰਟ ਆ ਜਿਹੜੇ ਮੁੱਢੋਂ ਸੋਧੋ ਰੱਦ ਕਰਵਾ ਕੇ ਹੀ ਮੁੜਨਗੀਆਂ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੀਆਂ ਜਨਤਕ ਜਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੀਆਂ, ਨਾਲ ਪੂਰਾ ਭਾਰਤ ਵੀ ਇਸ ਅੰਦੋਲਨ ਦਾ ਜਿਹੜਾ ਹਿੱਸਾ ਬਣਿਆ ਹੋਇਆ।
ਬਹੁਤ ਵਧੀਆ ਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਪੂਰੀ ਠੰਡ ਦਾ ਮਾਹੌਲ, ਦਸੰਬਰ ਮਹੀਨਾ ਚੱਲ ਰਿਹਾ ਹੈ ਤੇ ਸਾਡੇ ਕਿਸਾਨ ਵੀਰ ਉਸ ਬਾਰਡਰ ਤੇ, ਉਸ ਦਿੱਲੀ ਸੜਕਾਂ ਦੇ ਉੱਤੇ ਸਾਡਾ ਅੰਨਦਾਤਾ ਅੱਜ ਰੁਲ ਰਿਹਾ ਹੈ। ਇੰਨੀ ਸਰਦੀ ਆਉਣ ਦੇ, ਠੰਡ ਆਉਣ ਦੇ ਬਾਵਜੂਦ ਵੀ ਕਿਸਾਨ ਵੀਰ ਉੱਥੇ ਲਗਾਤਾਰ ਆਪਣਾ ਅੰਦੋਲਨ ਲਗਾਤਾਰ ਜਾਰੀ ਕਰੀ ਬੈਠੇ ਆ। ਉਹ ਚਾਹੁੰਦੇ ਆ ਸਾਡੀਆਂ ਜਿਹੜੀਆਂ ਮੰਗਾਂ, ਸਾਡੇ ਜਿਹੜੇ ਬਿੱਲਾਂ ਨੂੰ ਪਾਸ ਕਰ ਦਿੱਤਾ ਜਾਵੇ, ਮਾਫ ਕਰ ਦਿੱਤਾ ਜਾਵੇ, ਜੋ ਵੀ ਉਹ ਚਾਹੁੰਦੇ ਆ। ਅਸੀਂ ਵੀ ਚਾਹੁੰਦੇ ਆ ਕਿ ਉਹ ਜਲਦੀ ਤੋਂ ਜਲਦੀ ਆਪਣੀਆਂ ਮੰਗਾਂ ਨੂੰ ਮੰਗਵਾ ਕੇ ਤੇ ਆਪਣੇ ਘਰਾਂ ਨੂੰ ਪਹੁੰਚਣ, ਕਿਉਂਕਿ ਕੁਛ ਕੁ ਵਜ਼ੀਰ ਇਹ ਕੁਛ ਕੁ ਵੀਰ ਅਜਿਹੇ ਕਿਸਾਨ ਨੇ ਜਿਨ੍ਹਾਂ ਦੇ ਹਜੇ ਮੈਰਿਜ ਹੋਈ ਨੂੰ, ਵਿਆਹ ਹੋਈ ਨੂੰ ਵੀ ਇੱਕ ਮਹੀਨਾ ਹੀ ਹੋਇਆ, ਤੇ ਕੁਛ ਕੁ ਅਜਿਹੇ ਨੇ ਜਿਹੜੇ ਛੋਟੇ ਛੋਟੇ ਬੱਚੇ ਛੱਡ ਕੇ ਘਰਾਂ ਦੇ ਵਿੱਚ ਦਿੱਲੀ ਪਹੁੰਚੇ ਹੋਏ ਆ। ਇੰਨੀ ਠੰਡ ਦੇ ਵਿੱਚ ਉਹ ਕਿੱਦਾਂ ਉੱਥੇ ਰਾਤ ਗੁਜ਼ਾਰਦੇ ਪਏ ਆ। ਸੋ ਅਸੀਂ ਦੇਖੀਏ ਕਿ ਅੰਦੋਲਨ ਵੀਰ ਕਿਵੇਂ ਚਲਾ ਰਹੇ ਆ। ਸੋ ਅਸੀਂ ਇਹਨਾਂ ਗੱਲਾਂ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਿਸਾਨ ਵੀਰਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈਏ, ਕਿਉਂਕਿ ਜੇ ਅੰਨਦਾਤਾ ਸਾਡਾ ਹੈ ਤਾਂ ਅਸੀਂ ਆਪਣੇ ਜੀਵਨ ਨੂੰ ਸੁਖਾਲਾ ਮੰਨੀਏ, ਕਿਉਂਕਿ ਸਾਡਾ ਉਹ ਅੰਨਦਾਤਾ ਇੱਕ ਕਿਸਾਨ ਵੀਰ ਹੀ ਖੇਤਾਂ ਦੇ ਵਿੱਚ ਕੰਮ ਕਰਕੇ ਸਾਨੂੰ ਅਨਾਜ ਤੇ ਕਣਕ, ਚੌਲ ਸਭ ਕੁਝ ਕਿਸਾਨ ਨਹੀਂ ਦਿੰਦਾ। ਸੋ ਅਸੀਂ ਵੀ ਕਿਸਾਨ ਵੀਰਾਂ ਦੇ ਪੱਖ ਦੇ ਵਿੱਚ ਆਪਣੀ ਆਵਾਜ਼ ਖੜੀ ਕਰੀਏ ਜੀ, ਉਹਨਾਂ ਦਾ ਸਹਿਯੋਗ ਦੇਈਏ ਜੀ। ਧੰਨਵਾਦ ਜੀ। ਮੈਂ ਅਨਮੋਲਦੀਪ ਸਿੰਘ ਕੋਟਕਪੂਰਾ।